ਕਹਿੰਦੇ ਰਿਪੋਰਟਾਂ ਵੇਖ ਕੇ ਡਾਕਟਰ ਕਹਿੰਦਾ it's normal, ਸਭ ਕੁਝ ਠੀਕ ਹੈ, ਪਰ ਉਸ ਡਾਕਟਰ ਨੂੰ ਕੌਣ ਸਮਝਾਵੇ ਕਿ ਨੀਲੀ ਛੱਤ ਵਾਲੇ ਦੇ ਦਿੱਤੇ ਗਏ ਜ਼ਖਮ ਜਿਹੜੇ ਕਦੇ ਰਿਪੋਰਟਾਂ ਵਿੱਚ ਨਹੀਂ ਆਉਂਦੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਮਐਚ ਪੰਜਾਬ ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਪਿਛਲੇ ਦਿਨੀ ਪੰਜਾਬ ਨੂੰ ਹੜ੍ਹ ਦੀ ਮਾਰ ਵੱਜਦੀ ਹੈ, ਜਿੱਥੇ ਪੰਜਾਬ ਦਾ ਸੀਨਾ ਜਿਹੜਾ ਬਲੂੰਦਰਿਆ ਜਾਂਦਾ ਹੈ। ਇਸ ਹੜ੍ਹ ਦੀ ਮਾਰ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ, ਇਸ ਗੱਲ ਦਾ ਅੰਦਾਜ਼ਾ ਜਿਹੜਾ ਸ਼ਾਇਦ ਲਾਉਣਾ ਕਿਤੇ ਮੁਸ਼ਕਲ ਹੈ। ਪਿਛਲੇ ਦਿਨੀ ਹੜ੍ਹ ਆਉਂਦੇ ਨੇ, ਪੂਰਾ ਹੀ ਪੰਜਾਬ ਹੜ੍ਹ ਦੇ ਨਾਲ ਹੜ੍ਹਗ੍ਰਸਤ ਹੁੰਦਾ, ਕਿਤੇ ਕਈ ਨੁਕਸਾਨ ਹੁੰਦੇ ਨੇ, ਕਈ ਜਾਨਾਂ ਜਾਂਦੀਆਂ ਨੇ, ਕਈ ਕਾਰੋਬਾਰ ਤਬਾਹ ਹੁੰਦੇ ਨੇ, ਕਈ ਘਰੋਂ ਬੇਘਰ ਹੁੰਦੇ ਨੇ। ਇਸ ਵੇਲੇ ਐਮਐਚ ਪੰਜਾਬ ਚੈਨਲ ਦੀ ਟੀਮ ਜਿਹੜੀ ਹੈ ਕਥਲੌਰ ਪੁਲ ਦੇ ਵਿਖੇ ਮੌਜੂਦ ਹੈ, ਥੱਲੇ ਦਰਿਆ ਦੇ ਵਿੱਚ ਮੌਜੂਦ ਹੈਗੀ ਹੈ, ਜਿੱਥੇ ਰਾਵੀ ਦਰਿਆ ਵਗਦਾ। ਤਸਵੀਰਾਂ ਉਸ ਦਰਿਆ ਦੀਆਂ ਨੇ ਜਿੱਥੇ ਕੁਝ ਦਿਨ ਪਹਿਲਾਂ ਜਿਹੜੇ ਆ ਇਹ ਰਾਵੀ ਜਿਹੜਾ ਸੀਗਾ, ਕਥਲੌਰ ਦਰਿਆ ਜਿਹੜਾ ਸੀਗਾ ਪੂਰਾ ਉਫਾਨ ਤੇ ਸੀਗਾ, ਜਿੱਥੇ ਪੂਰੇ ਉਫਾਨ ਦੇ ਵਿੱਚ ਇਹ ਪਾਣੀ ਜਿਹੜਾ ਉੱਭਰਿਆ ਸੀਗਾ। ਉੱਥੇ ਇਸ ਉਫਾਨ ਨੇ, ਇਸ ਪਾਣੀ ਦੇ ਉਫਾਨ ਨੇ ਕਈ ਜਾਨਾਂ ਲਈਆਂ, ਕਈਆਂ ਦੇ ਘਰ ਤਬਾਹ ਹੋਏ ਇਸ ਪਾਣੀ ਦੇ ਕਾਰਨ, ਕਈਆਂ ਦੇ ਜੀਅ ਜਿਹੜੇ ਰੁੜੇ ਨੇ ਇਸ ਪਾਣੀ ਦੇ ਕਾਰਨ, ਕਈ ਘਰੋਂ ਬੇਘਰ ਹੋਏ ਨੇ। ਇਹ ਪਾਣੀ ਸੀਗਾ ਜਿੱਥੇ ਲੋਕਾਂ ਦੇ ਰੁੜ ਰੁੜ ਕੇ ਡੰਗਰ ਵੱਛੇ ਜਿਹੜੇ ਆਏ, ਲੋਕਾਂ ਦਾ ਸਮਾਨ ਰੁੜਦਾ। ਇਹ ਦਰਖਤ ਸਾਹਮਣੇ ਨੇ, ਜਿਹੜੇ ਦਰਖਤਾਂ ਦੇ ਵਿੱਚ ਜਿਹੜਾ ਅੱਜ ਜਿਹੜੇ ਲੋਕਾਂ ਦਾ ਸਮਾਨ ਰੁੜਿਆ ਹੋਇਆ, ਉਹ ਇਹਨਾਂ ਦਰਖਤਾਂ ਦੀਆਂ ਜੜ੍ਹਾਂ ਦੇ ਵਿੱਚ ਜਿਹੜਾ ਆ ਉਹ ਨਾਲ ਲਿਪਟਿਆ ਹੋਇਆ। ਜਦੋਂ ਇਹ ਦਰਖਤਾਂ ਦੇ ਥੱਲੇ ਜੜ੍ਹਾਂ ਦੇ ਵਿੱਚ ਸਮਾਨ ਲਿਪਟਦਾ, ਤਾਂ ਜਦੋਂ ਪਾਣੀ ਦਾ ਪਿੱਛੋਂ ਪ੍ਰੈਸ਼ਰ ਸੀਗਾ, ਜਿੱਥੇ ਡੈਮਾਂ ਦੀ ਗੱਲ ਕੀਤੀ ਜਾਵੇ, ਡੈਮਾਂ ਦੇ ਬੰਨ੍ਹ ਛੱਡੇ ਗਏ, ਦਰਵਾਜ਼ੇ ਖੋਲ੍ਹੇ ਗਏ। ਜਦੋਂ ਇਸ ਰਾਵੀ ਦਰਿਆ ਦੇ ਵਿੱਚ ਪਾਣੀ ਆਉਂਦਾ ਤਾਂ ਇੱਕ ਪ੍ਰੈਸ਼ਰ ਜਦੋਂ ਹੁੰਦਾ, ਉਹ ਪਾਣੀ ਜਦੋਂ ਮੁੜ ਪਛਾਣ ਹੋ ਜਾਂਦਾ ਤੇ ਕਈ ਬੰਨ੍ਹ ਟੁੱਟਦੇ ਨੇ, ਕਈ ਧੁੱਸੀਆਂ ਟੁੱਟਦੀਆਂ ਨੇ, ਤੇ ਉਹ ਬੰਨ੍ਹ ਧੁੱਸੀਆਂ ਟੁੱਟਣ ਦੇ ਕਾਰਨ ਕਈ ਘਰ ਉੱਜੜਦੇ ਨੇ, ਕਈ ਕਾਰੋਬਾਰ ਤਬਾਹ ਹੁੰਦੇ ਨੇ, ਕਈ ਜ਼ਮੀਨਾਂ ਰੁੜਦੀਆਂ ਨੇ, ਕਈ ਫਸਲਾਂ ਬਰਬਾਦ ਹੁੰਦੀਆਂ ਨੇ ਤੇ ਕਈਆਂ ਦੇ ਇਸ ਦਰਿਆ ਦੇ ਕਾਰਨ ਜਿਹੜੇ ਆ ਉਹ ਜਿਹੜੇ ਜੀ ਜਿਹੜੇ ਮੁਆਏ ਜਾਂਦੇ ਨੇ। ਤਸਵੀਰਾਂ ਕਥਲੌਰ ਦਰਿਆ ਦੇ ਨੇ, ਰਾਵੀ ਦਰਿਆ ਦੇ ਨੇ, ਜਿੱਥੇ ਕਈ ਲਾਗਲੇ ਪਿੰਡ ਲੱਗਦੇ ਨੇ, ਜਿੱਥੋਂ ਇਸ ਦਰਿਆ ਦੇ ਵਿੱਚੋਂ ਰੁੜ ਰੁੜ ਕੇ ਲੋਕਾਂ ਦਾ ਸਮਾਨ ਆਇਆ ਤੇ ਕਈ ਬੰਨਿਆਂ ਤੇ ਜਾ ਕੇ ਲੱਗਿਆ। ਜਿੱਥੇ ਲੋਕ ਹੀ ਘਰੋਂ ਬੇਘਰ ਹੋਏ ਸੀਗੇ, ਉੱਥੇ ਹੀ ਇੱਥੇ ਇਸ ਦਰਿਆ ਦੇ ਨੇੜੇ ਜਿਹੜੇ ਗੁੱਜਰ ਪਰਿਵਾਰ ਰਹਿੰਦਾ ਸੀਗਾ, ਜਿੱਥੇ ਘਰ ਬਣਾਏ ਹੋਏ ਨੇ ਉਸ ਗੁੱਜਰ ਪਰਿਵਾਰ ਨੇ, ਜਿੱਥੇ ਨੇੜੇ ਫਸਲਾਂ ਜਿਹੜੀਆਂ ਉਹਦੇ ਵੱਲੋਂ ਲਈਆਂ ਜਾਂਦੀਆਂ ਸੀਗੀਆਂ ਤੇ ਪਸ਼ੂਆਂ ਨੂੰ ਚਾਰਾ ਪਾਇਆ ਜਾਂਦਾ ਸੀ। ਪਾਣੀ ਦਾ ਵਹਾਅ ਵੇਖ ਕੇ ਉਹ ਗੁੱਜਰ ਸਮੁਦਾਇ ਪਰਿਵਾਰ ਜਿਹੜਾ ਇੱਥੋਂ ਉੱਠਦਾ ਤੇ ਜਦੋਂ ਪਾਣੀ ਦਾ ਵਹਾਅ ਘੱਟ ਹੁੰਦਾ ਫਿਰ ਆਪਣੇ ਘਰਾਂ ਨੂੰ ਜਿਹੜੇ ਉਹ ਰੁੱਖ ਕਰਦੇ ਨੇ। ਕਹਿੰਦੇ ਨੇ ਕਿ ਆਪਣੇ ਕੱਖਾਂ ਦੀ ਕੁੱਲੀ ਕਿਉਂ ਨਾ ਹੋਵੇ, ਉਸ ਕੁੱਲੀ ਛੱਡਣ ਨੂੰ ਵੀ ਜਿਹੜਾ ਦਿਲ ਨਹੀਂ ਕਰਦਾ। ਇਹ ਗੁੱਜਰ ਸਮੁਦਾਇ ਪਰਿਵਾਰ ਮੁੜ ਆਪਣੇ ਘਰਾਂ ਦੇ ਵੱਲ ਰੁੱਖ ਕਰਦੇ ਨੇ। ਤਸਵੀਰਾਂ ਸਾਹਮਣੇ ਉਸ ਦਰਿਆ ਦੀਆਂ ਨੇ, ਜਿੱਥੇ ਉਸ ਗੁੱਜਰ ਪਰਿਵਾਰ ਦੇ ਵੱਲੋਂ ਜਿਹੜੀਆਂ ਮੱਝਾਂ ਜਿਹੜੀਆਂ ਉਹ ਪਾਣੀ ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਉਹਨਾਂ ਦੇ ਹੈਗੇ ਨੇ, ਉਹ ਪਾਣੀ ਜਿਹੜੇ ਇਸ ਦਰਿਆ ਦੇ ਵਿੱਚ ਪਿਲਾ ਰਹੇ ਨੇ। ਉੱਥੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਦਰਿਆ ਉਹ ਸੀਗਾ ਜਿਨ੍ਹਾਂ ਨੇ ਕਈ ਘਰ ਉਜਾੜੇ ਨੇ, ਕਈ ਘਰ ਦੇ ਜੀ ਜਿਹੜੇ ਇਸ ਦਰਿਆ ਦੇ ਵਿੱਚ ਰੁੜ ਕੇ ਆਏ ਨੇ। ਸੋ ਅੱਜ ਲਗਾਤਾਰ ਤਸਵੀਰਾਂ ਜਿਹੜੀਆਂ MH ਪੰਜਾਬ ਚੈਨਲ ਦੇ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਉਸ ਕਥਲੌਰ ਦਰਿਆ ਦੀਆਂ, ਜਿਸ ਦਰਿਆ ਨੇ ਪਿਛਲੇ ਦਿਨੀ ਉਫਾਨ ਜਿਹੜਾ ਪਾਣੀ ਦਾ ਆਂਦਾ ਤੇ ਕਈ ਘਰ ਜਿਹੜਾ ਤਬਾਹ ਕਰਕੇ ਲੈ ਕੇ ਜਾਂਦਾ।
ਸਾਨੂੰ ਹੋ ਗਏ ਕੋਈ ਪੰਦਰਾਂ ਸਾਲ ਰਹਿੰਦੇ ਇੱਥੇ ਤੇ ਕਸਲੌਰ ਪਿੰਡ ਵਿੱਚ ਇਹ। ਬਥੇਰਾ ਨੁਕਸਾਨ ਹੋਇਆ, ਕਦੇ ਨਹੀਂ ਇੰਨਾ ਪਾਣੀ ਅਸੀਂ ਦੇਖਿਆ, ਪਹਿਲੀ ਵਾਰੀ ਦੇਖਿਆ ਹੈ। ਨਿਕਲਿਆ ਕੋਈ ਨਹੀਂ, ਕੱਟੂ ਰੁੜ ਗਏ, ਭੇਡਾਂ ਰੁੜ ਗਈਆਂ। ਕੀ ਨਿਕ ਅੰਦਰ ਇਹ ਅੱਠ ਅੱਠ ਫੁੱਟ ਇਹ ਜਿਹੜੀ ਥੰਮੀ ਇਹ ਲੱਭਦੀ ਨਹੀਂ ਸੀ ਪਾਣੀ ਨਾਲ।
ਜੇ ਗੱਲ ਕਰੀਏ ਤੁਹਾਡੇ ਅੰਦਰਾਂ 'ਚ ਕਿੰਨਾ ਕਿੰਨਾ ਪਾਣੀ ਹੋ ਗਿਆ ਸੀ?
ਦੇਖ ਲਿਆ ਅੰਦਰ ਜਾ ਕੇ ਕੀ ਹਾਲ।
ਤੇ ਕਿਆ ਕਿ ਪ੍ਰਸ਼ਾਸਨ ਤੁਹਾਨੂੰ ਪਹਿਲਾਂ ਇਤਲਾਹ ਕੀਤਾ ਗਿਆ ਕਿ ਇੱਕ ਆਪਣੇ ਡੇਰੇ ਛੱਡ ਕੇ ਅੱਗੇ ਪਿੱਛੇ ਹੋ ਜਾਓਗੇ?
ਸਾਨੂੰ ਨਹੀਂ ਆਖਿਆ ਗਿਆ, ਆਪੂ ਲੱਗਾ ਪਤਾ ਸਾਨੂੰ, ਕਿਸੇ ਨੇ ਨਹੀਂ ਦੱਸਿਆ।
ਤੇ ਜਦੋਂ ਪਾਣੀ ਆਇਆ ਤੁਹਾਨੂੰ? ਹਾਂ।
ਹਾਂਜੀ, ਅਸੀਂ ਅਸੀਂ ਇੱਥੇ ਤੁਸੀਂ ਦੇ ਲਾਇਆ ਦਾ ਸੀ, ਫਿਰ ਅਸੀਂ ਡੰਗਰ ਲੈ ਕੇ ਨੱਠ ਗਏ, ਇੱਧਰ ਹੀ ਰਿਹਾ ਸਮਾਨ ਵੀ ਪਿਆ ਦਾ, ਉਹ ਪਰਲੇ ਦੋ ਕੁੱਲ ਬਚੇ ਦੇ ਹੁਣ ਅੰਦਰ ਰੱਖੇ ਦਾ।
ਕੀਤਾ।
ਹਾਂਜੀ,
ਤੇ ਜੇ ਕਿ ਹੁਣ ਗੱਲ ਕਰੀ ਹੂੰ
ਹੁਣ ਹੁਣ ਥਮਾ ਹੀ ਪਿਆ ਦਾ ਪਰਸੋਂ ਚੌਥ ਦਾ, ਅਜੇ ਵੀ ਬਥੇਰਾ ਫੁੱਲ ਦਰਿਆ ਜਾਇਆ ਕਰਦਾ, ਉੱਪਰ ਰੱਖ।
ਘਰਾਂ ਦੇ ਅੰਦਰ ਜਿਹੜਾ ਪਾਣੀ ਹੀ ਲੱਗ ਗਿਆ, ਉਹ ਕਾਫੀ ਹਟਮਾ ਹੋ ਗਿਆ ਹੁਣ ਤੇ।
ਆਹੋ, ਕਾਫੀ ਹਟਮਾ ਹੋ ਗਿਆ ਅਜੇ ਤੇ ਕੱਲ ਹੀ ਹਟਿਆ ਇੱਥੋਂ, ਅਜੇ ਵੀ ਇਹ ਦੇਖਾ ਪਾਣੀ ਚੱਲਦਾ ਹੀ ਰਹਿੰਦਾ ਪਾਣੀ ਮਾੜਾ ਮੋਟਾ।
ਤੇ ਕੀ?
ਹੋ ਗਏ ਇੱਥੇ ਪੰਦਰਾਂ ਸਾਲ।
ਨਾ ਕੀ ਆਪਣਾ?
ਬਾਗ ਵਾਲੀ।
ਤੇ ਪਿਛਲੇ ਦਿਨੀ ਹੜ੍ਹ ਜਿਹੜੇ ਆਉਂਦੇ ਨੇ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ, ਕਿਉਂਕਿ ਪਾਣੀ ਦੇ ਕੰਢੇ ਸੀਗੇ ਤੁਹਾਡੇ ਡੇਰੇ।
ਸਾਡਾ ਬਹੁਤ ਜ਼ਿਆਦਾ ਕਿੱਲਾ ਪੈਲੀ ਰੁੜ ਗਈ ਹੈ ਤੇ ਕੋਈ ਦਸ ਬਾਰਾਂ ਕੱਟੀਆਂ ਸੀ, ਬਾਕੀ ਹੋਰ ਘਰ ਦਾ ਸਮਾਨ ਜਿਹੜਾ ਸਾਰਾ ਰੁੜ ਗਿਆ।
ਜਦੋਂ ਪਾਣੀ ਆਉਂਦਾ, ਕਿਸੇ ਵੱਲੋਂ ਸੂਚਿਤ ਕੀਤਾ ਗਿਆ ਸੀਗਾ ਕਿ ਉੱਠ ਜੋ ਘਰਾਂ ਦੇ ਵਿੱਚੋਂ ਆਪਣੇ?
ਉਹ ਅਸੀਂ ਅ, ਪਹਿਲਾਂ ਕਿਹਾ ਸੀ ਚਲੋ ਤੁਸੀਂ ਸਿੱਧੇ ਹੋ ਗਏ, ਫਿਰ ਰਾਤ ਦੇ ਸਮੇਂ ਦੇ ਵਿੱਚ ਫਿਰ ਰਾਤ ਜਦੋਂ ਪਾਣੀ ਆ ਗਿਆ ਨਾ ਦੋ ਕੁ ਵਜੇ ਨਾਲ, ਫਿਰ ਰਾਤ ਯਕਦਮ ਪਾਣੀ ਵੱਧ ਗਿਆ। ਆਹ ਫਿਰ ਤੁਸੀਂ ਦੇ ਪਾਣੀ ਚੜ੍ਹ ਗਿਆ, ਫਿਰ ਅਸੀਂ ਉਹ ਵੱਡੇ ਰੋਡ ਤੇ ਫਿਰ ਉੱਥੇ ਟੱਪ ਕੇ ਤਾਰੇਗੜ੍ਹ ਚੱਲ ਗਏ, ਦਰਿਆ ਪਾਰ ਚੱਲ ਗਏ ਟੱਪ ਕੇ।
ਫਿਰ ਕਿੱਥੇ ਸ਼ਿਫਟ?
ਇੱਧਰ ਰਾਤ ਸਾਨੂੰ ਪੁਲਿਸ ਨੇ ਬੋਲਿਆ ਵੀ ਤੁਸੀਂ ਤੁਸੀਂ ਸਿੱਧੇ ਹੋ ਜਾਓ, ਅਸੀਂ ਤੁਸੀਂ ਸਿੱਧੇ ਹੋ ਗਏ ਤੇ ਰਾਤ ਯਕਦਮ ਜਦੋਂ ਪਾਣੀ ਚੜ੍ਹ ਗਿਆ, ਫਿਰ ਤੁਸੀਂ ਸਿੱਧੇ ਪਾਣੀ ਚੜ੍ਹ ਗਿਆ। ਰਾਤ ਦੋ ਵਜੇ ਫਿਰ ਨਿਕਲਿਆ ਨਹੀਂ ਗਿਆ, ਬੜੀ ਮੁਸ਼ਕਲ ਨਾਲ ਨਿਕਲਿਆ। ਸਮਾਨ ਸਮੂਨ ਜਿਹੜਾ ਸਾਡਾ ਇੱਥੇ ਰੁੜ ਗਿਆ, ਕੱਟੂ ਬੱਛੂ ਰੁੜ ਗਏ, ਵਧੀਆ ਵਧੀਆ ਮਹੀਆਂ ਲੈ ਕੇ ਇੱਥੋਂ ਆਪਣੇ ਆਪਣਾ ਆਪ ਲੈ ਕੇ ਟੱਪਿਆ ਰਾਤ। ਅਸੀਂ ਕਹਿੰਦੇ ਚੱਲ ਬੰਨ ਵੱਜ ਜਾਵੇ ਅੱਗੇ ਤੋੜ ਹੀ, ਤੇ ਜੋ ਸਰਕਾਰ ਖੁਸ਼ੀ ਨਾਲ ਜੋ ਸਾਡਾ ਹਰਿਆਣਾ ਜੋ ਡੁੱਲਿਆ ਵਿਗੜਿਆ ਦੇ ਦੇ ਮਾੜਾ ਮੋਟਾ।